ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਠੰਡੀ ਠੰਡੀ ਸਵੇਰ ਦੀ ਸਾਰਿਆਂ ਨੂੰ ਨਮਸਕਾਰ ਜੀ। ਟਾਈਮ ਹੋ ਗਿਆ ਸਵੇਰੇ 7 ਵਜੇ ਦਾ ਤੇ ਕੱਲ੍ਹ ਹੋਈ ਹੈ ਬਾਰਿਸ਼ ਇੱਥੇ ਸਾਡੇ ਪਟਿਆਲੇ ਦੇ ਵਿੱਚ। ਕਾਫੀ ਜ਼ਿਆਦਾ ਬਾਰਿਸ਼ ਹੋਈ ਹੈ ਰਾਤ। ਸਾਰਾ ਕੁਛ ਗਿੱਲਾ ਹੀ ਗਿੱਲਾ ਪਿਆ, ਘਾਹ ਵਗੈਰਾ ਵੀ ਬਿਲਕੁਲ ਇੱਕਦਮ ਗਿੱਲਾ ਪਿਆ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਕਿਵੇਂ, ਕਿੱਥੇ ਕਿੱਥੇ ਬਾਰਿਸ਼ ਹੋਈ ਹੈ। ਸਾਡੇ ਤਾਂ ਕਾਫੀ ਜ਼ਿਆਦਾ ਬਾਰਿਸ਼ ਹੋਈ ਹੈ, ਹਾਲੇ ਵੀ ਕਾਫੀ ਬੱਦਲ ਘੁਲਿਆ ਹੋਇਆ ਪੂਰਾ, ਮੌਸਮ ਵੀ ਠੰਡਾ ਹੋ ਗਿਆ ਬਿਲਕੁਲ। ਤੇ ਚਲੋ, ਠੰਡੀ ਠੰਡੀ ਸਵੇਰ ਦੀ ਆਪਾਂ ਨੇ ਕਰਤੀ ਸ਼ੁਰੂਆਤ, ਬਣੇ ਰਹੀਓ ਵਲੌਗ ਦੇ ਵਿੱਚ। ਤੇ ਇੱਧਰ ਲੱਗੀ ਮੈਂ ਆਲੂ ਮੇਥੀ ਦੀ ਸਬਜ਼ੀ ਬਣਾਉਣ ਵਾਸਤੇ। ਆਲੂ ਮੇਥੀ ਦੀ ਸਬਜ਼ੀ ਦੀ ਰੈਸਪੀ ਉਹੀ ਹੈ ਜਿਹੜੀ ਆਪਣਾ ਹਮੇਸ਼ਾ ਅੱਗੇ ਵੀ ਚੱਲਦੀ ਹੁੰਦੀ ਹੈ। ਮੇਥੀ ਮੁਥੀ ਪਈ ਹੈ ਤੇ ਆਲੂ ਮੇਰੇ ਛੋਟੇ ਛੋਟੇ ਵਾਲੇ ਉਹੀ ਦਮ ਆਲੂ ਦੇ ਪਏ ਆ ਤੇ ਕੱਟਣ ਨੂੰ ਬੜਾ ਟਾਈਮ ਲੱਗ ਜਾਂਦਾ ਇਹਨਾਂ ਨੂੰ। ਕੁਛ ਕੱਟ ਤੇ, ਹਾਲੇ ਇੱਕ ਦੋ ਕੁ ਹੋਰ ਪਾਉਣੀ ਹੈ ਵਿੱਚ ਇਹਨਾਂ ਦੇ ਮੈਂ। ਤੇ ਨਾਲ ਧਰਿਆ ਹੋਇਆ ਜੀਰੇ ਦਾ ਪਾਣੀ। ਮੇਰਾ ਪਾਊਡਰ ਖਤਮ ਹੋ ਗਿਆ ਸੀ ਜੀਰੇ ਵਾਲਾ, ਹੁਣ ਮੈਂ ਵੈਸੇ ਹੀ ਸਿੰਪਲ ਹੀ ਸਿੱਧੇ ਹੀ ਪਾਤੇ ਸਾਬਤੇ ਹੀ ਤੇ ਬੋਇਲ ਹੋਣੇ ਰੱਖਤੇ ਹੋਏ ਆ। ਤੇ ਅੱਜ ਜਾਣਾ ਮਾਨ ਸਾਹਿਬ ਨੇ ਵੀ ਲੇਟ ਜਾਣਾ, ਤੇ ਇਸ ਕਰਕੇ ਮੈਂ ਆਰਾਮ ਨਾਲ ਲੱਗੀ ਹੋਈ ਹਾਂ ਸਬਜ਼ੀ ਬਣਾਉਣ। ਲਓ ਜੀ, ਟਾਈਮ ਹੋ ਗਿਆ 1 ਵਜੇ ਦਾ। ਮੈਂ ਵੀ ਨਹਾ ਨੂਹ ਕੇ ਹੋ ਗਈ ਬਿਲਕੁਲ ਫ੍ਰੀ ਤੇ ਕੱਪੜੇ ਕੁੱਪੜੇ ਧੋਂਦੇ ਅੱਜ ਲੱਗ ਗਿਆ ਮੈਨੂੰ ਟਾਈਮ। ਤੇ ਮੈਂ ਹੁਣ ਲੱਗੀ ਸੀ, ਮੈਂ ਕਿਹਾ ਪਹਿਲਾਂ ਬਾਹਰ ਜਾ ਕੇ ਕੱਪੜੇ ਸੁੱਕਣੇ ਪਾ ਕੇ ਆਵਾਂ, ਕਿਉਂਕਿ ਅੱਗੇ ਵਾਲੇ ਵਿਹੜੇ 'ਚ ਧੁੱਪ ਆਉਂਦੀ ਹੈ ਲੇਟ। ਤੇ ਹੁਣ ਮੈਂ ਦੇਖ ਰਹੀ ਸੀ ਬਾਹਰ ਹੀ ਧੁੱਪ ਅੱਛੀ ਨਿਕਲੀ ਹੋਈ ਆ, ਹਵਾ ਵੀ ਨਹੀਂ ਅੱਜ ਬਿਲਕੁਲ ਵੀ। ਤੇ ਮੈਂ ਕਿਹਾ ਪਹਿਲਾਂ ਹੁਣ ਮੈਂ ਕੱਪੜੇ ਸੁੱਕਣੇ ਪਾ ਆਵਾਂ, ਫਿਰ ਮੈਂ ਪੀਊਂਗੀ ਚਾਹ। ਤੇ ਤਾਰਾਂ ਮੈਂ ਲਾਈਆਂ ਹੋਈਆਂ। ਇਹ ਤਾਰਾਂ ਰੋਜ਼ ਇਕੱਠੀਆਂ ਕਰ ਦਿੰਦੀ ਹਾਂ, ਬੰਨ੍ਹ ਲੈਂਦੀ ਹਾਂ, ਕਿਉਂਕਿ ਫਿਰ ਇਹਦੇ ਨਾਲ ਨਾ ਉਹ ਇਹ ਵੀ ਲੱਗੀਆਂ ਹੋਈਆਂ ਨਾਲ ਹੀ ਹੁਕਸ ਵਗੈਰਾ ਵੀ ਮੀਸ਼ੋ ਤੋਂ ਮੰਗਵਾਈਆਂ ਸੀ ਜਿਹੜੀਆਂ ਮੈਂ, ਬਹੁਤ ਵਧੀਆ ਤਾਰਾਂ ਇਹ। ਤੇ ਲਓ ਜੀ, ਮੇਰਾ ਪਾਰਸਲ ਆ ਗਿਆ। ਮੈਂ ਇੱਕ ਪਾਰਸਲ ਮੰਗਵਾਇਆ ਸੀ ਮੀਸ਼ੋ ਤੋਂ ਤੇ ਮੈਂ ਦੇਖਦੀ ਹਾਂ ਕਿੱਦਾਂ ਦਾ ਪਾਰਸਲ ਨਿਕਲਿਆ ਮੇਰਾ। ਇੱਕ ਸਾਈਡ ਮੈਂ ਖੋਲ੍ਹੀ ਹੋਈ ਹੈ ਇਹਦੀ, ਨਿਕਲੇਗਾ ਕਿੱਥੋਂ ਦੀ। ਨਿਕਲਿਆ ਸੁੱਕਾ। ਨਾਈਸ। ਮੈਂ ਸਟਿੱਕਰਸ ਮੰਗਵਾਏ ਸੀ ਬਾਥਰੂਮ ਟਾਈਲਸ ਦੇ ਲਈ ਤੇ ਮੈਂ ਸੋਚ ਰਹੀ ਹਾਂ ਥੋੜ੍ਹੀ ਜਿਹੀ ਬਾਥਰੂਮ ਦੀ ਲੁੱਕ ਚੇਂਜ ਕਰਨ ਵਾਸਤੇ ਤੇ ਮੈਂ ਲਗਾਵਾਂਗੀ ਇਹਨਾਂ ਨੂੰ।
ਕਿੰਨੇ ਪੀਸ ਹੈ? 1, 2, 3, 4, 5, 6, 7, 8, 9, 10, 11, 11 ਪੀਸ ਹੈ। ਸ਼ਾਇਦ ਮੇਰੀ ਟਾਈਲਸ ਦੇ ਉੱਪਰ ਆ ਹੀ ਜਾਣਗੇ। ਸਟਿੱਕਰ ਵਾਲੀਆਂ ਉੱਪਰ ਗਮ ਜਿਹੜੇ ਲਗਾਏ ਹੁੰਦੇ ਨਾ, ਉਹ ਲਗਾ ਕੇ ਫਿਰ ਮੈਂ ਜਦੋਂ ਲਗਾਵਾਂਗੀ ਤੁਹਾਨੂੰ ਲਾਈਵ ਜ਼ਰੂਰ ਦਿਖਾਵਾਂਗੀ ਕਿਵੇਂ ਲਗਾਵਾਂਗੀ ਮੈਂ ਇਹਨਾਂ ਨੂੰ। ਚਲੋ ਅੱਛਾ, ਮੈਨੂੰ ਇਹ ਡਰ ਸੀਗਾ ਕਿ ਪਤਾ ਨਹੀਂ ਕਿਸ ਤਰ੍ਹਾਂ ਨਿਕਲਣਗੇ। ਸ਼ਾਈਨਿੰਗ ਵੀ ਪੂਰੀ ਹੈ ਔਰ ਵਧੀਆ ਲੱਗੀ ਮੈਨੂੰ ਆਈਟਮ। ਹੁਣ ਬਸ ਲੱਗ ਠੀਕ ਠਾਕ ਜਾਵੇ। ਤੇ ਮੈਂ ਥੋੜ੍ਹਾ ਜਿਹਾ ਸੋਚ ਰਹੀ ਹਾਂ ਕਈ ਦਿਨ ਤੋਂ ਕਿ ਬਾਥਰੂਮ ਦੀ ਲੁੱਕ ਨੂੰ ਚੇਂਜ ਕੀਤਾ ਜਾਵੇ। ਤੇ ਬਾਥਰੂਮ ਮੇਰੇ ਬਿਲਕੁਲ ਐਂਟਰੈਂਸ ਦੇ ਸਾਹਮਣੇ ਪੈਂਦਾ ਤੇ ਮੈਨੂੰ ਇਹ ਥੋੜ੍ਹਾ ਜਿਹਾ ਅਟਰੈਕਟਿਵ ਜਿਹਾ ਅੱਛਾ ਲੱਗਦਾ, ਬਾਥਰੂਮ ਸਾਫ਼ ਸੁਥਰਾ ਜਿਹਾ ਔਰ ਅਟਰੈਕਟਿਵ ਜਿਹਾ ਹੋਵੇ। ਤੇ ਚਲੋ ਬਹੁਤ ਅੱਛਾ ਨਿਕਲਿਆ। ਦੁਬਾਰਾ ਵਿੱਚ ਪਾਉਣੇ ਤਾਂ ਰਿਸਕੀ ਹੋ ਜਾਏਗਾ, ਫਟ ਜਾਣਗੇ ਇਹ। ਤੇ ਚਲੋ ਜੀ, ਜਦੋਂ ਮੈਂ ਲਾਈਵ ਲਗਾਵਾਂਗੀ ਇਹਨਾਂ ਨੂੰ ਤੇ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੀ। ਫਿਰ ਇੱਕ ਮੈਂ ਆ ਮੰਗਾਏ ਸੀ ਔਨਲਾਈਨ 'ਚ ਆਪਣੇ, ਇਹ ਵੀ ਸਟਿੱਕਰਸ ਹੀ ਹੈ ਸਾਰੇ, 3D stickers. ਇਹ ਸਾਰੇ ਆਪਣੇ ਉਹਦੇ ਵਿੱਚ ਲਗਾ ਕੇ ਬਾਥਰੂਮ ਦੇ ਵਿੱਚ ਉਹਦੀ ਲੁੱਕ ਬਿਲਕੁਲ ਚੇਂਜ ਕਰਨ ਦਾ ਪਲਾਨ ਹੈ ਮੇਰਾ, ਤੇ ਦੇਖਦੀ ਹਾਂ ਕਿੱਦਾਂ ਦੀ ਬਣਦੀ ਹੈ। ਇਹ ਸਾਰੀ ਮੈਂ ਪਰਚੇਜ਼ ਜਿਹੜੀ ਹੈ ਔਨਲਾਈਨ ਹੀ ਕਰ ਰਹੀ ਹਾਂ। ਤੇ ਦੇਖਦੀ ਹਾਂ ਜੇ ਸੰਡੇ ਨੂੰ ਜਿਸ ਦਿਨ ਯਸ਼ੂ ਫ੍ਰੀ ਹੋਏਗਾ ਤੇ ਉਸ ਦਿਨ ਉਹਦੇ ਨਾਲ ਕਰਾਂਗੀ ਮੈਂ ਲੱਗ ਕੇ। ਇੱਕ ਮੈਂ ਇਹ ਮੰਗਾਇਆ ਕਾਰਨਰ, ਅੱਜ ਕੱਲ੍ਹ ਔਨਲਾਈਨ ਕਾਫੀ ਤੁਸੀਂ ਵੀ ਦੇਖਿਆ ਹੋਏਗਾ ਔਰ ਮੈਨੂੰ ਅੱਛਾ ਵੀ ਲੱਗਿਆ ਕਾਫੀ ਇਹ। ਇਹਦਾ ਮਟੀਰੀਅਲ ਵੀ ਬਹੁਤ ਵਧੀਆ ਹੈ, ਹਾਰਡ ਹੈ ਕਾਫੀ ਇੱਕਦਮ, ਇਸ ਤਰ੍ਹਾਂ ਨਹੀਂ ਹੈ ਕਿ ਲਿਚਕ ਲਿਚਕ ਜਿਹਾ ਕਰਦਾ ਹੋਵੇ। ਮਟੀਰੀਅਲ ਵੀ ਵਧੀਆ। ਇਹਦੇ ਨਾਲ ਮੈਨੂੰ ਇਹ ਮਿਲੀਆਂ ਹੋਈਆਂ ਜਿਹੜੀਆਂ ਸਟਿੱਕਰ ਵਾਲੇ ਉਹ ਹੁਕਸ ਹੁੰਦੀਆਂ, ਸਟਿੱਕਰ ਹੁਕਸ ਦੋ, ਔਰ ਨਾਲ ਪੇਚ ਵੀ ਹੈ, ਕਿਉਂਕਿ ਇਹਦੇ ਵਿੱਚ ਪੇਚ ਦੀ ਆਪਸ਼ਨ ਵੀ ਰੱਖੀ ਹੋਈ ਉਹਨਾਂ ਨੇ ਕਿ ਜੇ ਆਪਾਂ ਨੇ ਹੁਕਸ ਨਾ ਲਗਾਉਣੀਆਂ ਹੋਣ ਜਾਂ ਕਈ ਵਾਰੀ ਹੁੰਦਾ ਕਿ ਮੇਬੀ ਖਰਾਬ ਖਰੂਬ ਹੋਣ ਜੋ ਵੀ ਹੈ, ਤੇ ਆਪਾਂ ਇਹਦੇ ਨਾਲ ਵੀ ਯੂਜ਼ ਕਰ ਸਕਦੇ ਹਾਂ। ਪਰ ਮਟੀਰੀਅਲ ਵਧੀਆ ਲੱਗਿਆ। ਵੈਸੇ ਮੇਰੇ ਬਾਥਰੂਮ 'ਚ ਕੋਰਨਰਸ ਲੱਗੇ ਹੋਏ ਆ, ਪਰ ਉਹ ਕਾਫੀ ਉੱਚੇ ਹੈ। ਤੇ ਹੁਣ ਮੇਰਾ ਪਲਾਨ ਹੈ ਕਿ ਇੱਧਰ ਜਿੱਧਰ ਸ਼ਾਵਰ ਵਾਲੀ ਸਾਈਡ 'ਤੇ ਮੈਂ ਇੱਕ ਨੀਚੇ ਹੋਰ ਲਗਾਵਾਂ, ਤਾਂ ਕਿ ਸੋਪ ਵਗੈਰਾ ਜਦੋਂ ਕਈ ਵਾਰੀ ਲਿਕੁਇਡ ਸ਼ੈਂਪੂ ਵਗੈਰਾ ਜਿਵੇਂ ਕਈ ਵਾਰੀ ਲੀਕ ਕਰਨ ਲੱਗ ਜਾਂਦਾ ਹੈ, ਤੇ ਥੋੜ੍ਹਾ ਕਈ ਵਾਰੀ ਹੈ ਨਾ ਹੁੰਦਾ ਸਾਬਣ ਵੀ ਨਿਕਲਣ ਲੱਗ ਜਾਂਦਾ ਹੈ ਨਾ ਨੀਚੋਂ ਦੀ, ਤੇ ਉਹ ਫਿਰ ਉਹਦੇ ਕੋਲ ਹੀ ਮੈਂ ਸਿੰਕ ਦੇ ਕੋਲ ਹੀ ਲਗਾਵਾਂਗੀ ਤਾਂ ਕਿ ਉਹਦੇ ਵਿੱਚੋਂ ਦੀ ਉੱਥੋਂ ਨਿਕਲ ਜਿਆ ਕਰੇ। ਔਰ ਇੱਕ ਮੈਂ ਮੰਗਾਇਆ ਹੈ, ਇਹ ਹੈ ਕੀ ਬੋਲਦੇ ਆ ਇਸ ਨੂੰ, ਲਿਕੁਇਡ ਸੋਪ ਵਾਲਾ ਜਿਹੜਾ ਹੁੰਦਾ ਨਾ, ਆਪਾਂ ਪ੍ਰੈਸ ਕਰਕੇ ਜਿਹਦੇ ਨਾਲ ਆਪਾਂ ਲਿਕੁਇਡ ਸੋਪ ਕੱਢ ਲੈਂਦੇ ਹਾਂ। ਤੇ ਇਹ ਵੀ ਵਧੀਆ, ਮਟੀਰੀਅਲ ਵੀ ਅੱਛਾ ਇਸਦਾ, ਕਿਉਂਕਿ ਇੱਥੇ ਮਾਰਕੀਟ ਦੂਰ ਹੈ, ਮਾਰਕੀਟ ਜਾ ਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਪਰਚੇਜ਼ ਕਰਨੀਆਂ ਔਖੀਆਂ ਲੱਗਦੀਆਂ ਕਿਉਂਕਿ ਟਾਈਮ ਕੰਜ਼ਿਊਮਿੰਗ ਹੁੰਦੀਆਂ। ਤੇ ਮੈਂ ਸਾਰਾ ਔਨਲਾਈਨ ਹੀ ਦੇਖ ਕੇ ਮੰਗਵਾਇਆ ਸਮਾਨ। ਇਹ ਰਿਹਾ। ਤੇ ਇਹ ਮੈਨੂੰ ਬਹੁਤ ਸੋਹਣਾ ਲੱਗਿਆ ਕਿਉਂਕਿ ਮੇਰੇ ਟਾਈਲਸ ਦਾ ਕੰਬੀਨੇਸ਼ਨ we black and white ਦਾ ਹੀ ਹੈ, ਤੇ ਇਹ ਵੀ ਮੈਨੂੰ ਅੱਛਾ ਲੱਗਿਆ ਕਿ ਇੱਕਦਮ ਨਾਲ ਦੇ ਕੰਟਰਾਸਟ 'ਚ ਮਿਲ ਗਿਆ। ਇਹ ਸਾਰਾ ਕੁਛ ਹੁਣ ਮੈਂ ਦੇਖਾਂਗੀ ਡਿਸਪਲੇ ਕਰਕੇ ਕਿ ਕਿਵੇਂ ਲੱਗੇਗਾ। ਇਹਦਾ ਮੈਨੂੰ ਥੋੜ੍ਹਾ ਡਾਊਟ ਹੈ ਕਿ ਇਹ ਸ਼ਾਇਦ ਪੇਚ ਨਾਲ ਹੀ ਲਗਾਉਣਾ ਪਏਗਾ ਆਪਾਂ ਨੂੰ। ਚਲੋ ਦੇਖਦੇ ਹਾਂ ਕਿਵੇਂ ਲੱਗ ਸਕਦਾ ਈਜ਼ੀਲੀ। ਇੱਥੋਂ ਵੀ ਕੋਈ ਮੋਰੀ ਨਹੀਂ ਹੈ। ਇੱਥੇ ਹੀ ਪੇਚ ਦੇ ਨਾਲ ਸਟਿੱਕਰ ਵਾਲੀ, ਸਟਿਕਿੰਗ ਵਾਲੀ ਲਗਾਉਣੀ ਪੈਣੀ ਨਾ, ਉਹਨਾਂ ਦੇ ਨਾਲ ਲੱਗ ਜਾਏਗਾ ਸ਼ਾਇਦ। ਚਲੋ ਦੇਖਦੇ ਹਾਂ ਕਿਵੇਂ ਲੱਗਣਗੀਆਂ। ਤੇ ਤੁਹਾਨੂੰ ਮੈਂ ਆਪਣੇ ਬਾਥਰੂਮ ਦੀ ਵੀਡੀਓ ਬਣਾ ਕੇ ਜ਼ਰੂਰ ਦਿਖਾਵਾਂਗੀ ਕਿ ਇਹ ਸਾਰਾ ਕੁਝ ਲਗਾ ਕੇ ਕਿੱਦਾਂ ਦਾ ਲੱਗਿਆ। ਤੇ ਜਿਹੜੇ ਚੈਨਲ ਤੇ ਨਵੇਂ ਆ, Plz like, share ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਲਓ ਜੀ, ਮੇਰੇ ਕੋਲ ਥੋੜ੍ਹਾ ਪਿਆ ਸੀ ਇਹ ਪੀਜ਼ਾ ਚੀਜ਼, ਤੇ ਮੈਂ ਲੱਗੀ ਅੱਜ ਬ੍ਰੈਡ ਪੀਜ਼ਾ ਬਣਾਉਣ ਵਾਸਤੇ। ਮੈਂ ਇੱਕ ਵਾਰੀ ਪਹਿਲਾਂ ਬਣਾਇਆ ਸੀ। ਇੰਨਾ ਸਾਡੇ ਕੋਈ ਇੱਦਾਂ ਦੀ ਚੀਜ਼ ਘੱਟ ਹੀ ਪਸੰਦ ਕਰਦੇ ਆ, ਤੇ ਅੱਜ ਕੋਈ ਸਬਜ਼ੀ ਬਣਾਉਣ ਨੂੰ ਦਿਲ ਨਹੀਂ ਸੀ ਕਰ ਰਿਹਾ, ਤੇ ਮੈਂ ਕਿਹਾ ਚੱਲ ਅੱਜ ਆਹੀ ਖਾਂਦੇ ਹਾਂ। ਬ੍ਰੈਡ ਲਿਆਂਦੀ ਹੋਈ ਸੀਗੀ ਫਰੈਸ਼, ਤੇ ਅੱਜ ਦੇਖਦੇ ਹਾਂ ਬਣਾ ਕੇ ਕਿੱਦਾਂ ਦੇ ਬਣਦੇ ਆ, ਕਿਉਂਕਿ ਆਲੂ ਵਗੈਰਾ ਸਟੱਫ ਕਰਕੇ ਤਾਂ ਅਸੀਂ ਪਸੰਦ ਕਰਦੇ ਹਾਂ, ਇਹ ਘੱਟ ਹੀ ਖਾਧੀ ਹੈ। ਇੱਕ ਅੱਧੀ ਵਾਰੀ ਯਸ਼ੂ ਵਾਸਤੇ ਹੀ ਬਣਾਈ ਹੈ ਮੈਂ, ਤੇ ਮੈਂ ਕਿਹਾ ਚੱਲ ਅੱਜ ਅਸੀਂ ਵੀ ਡਿਨਰ 'ਚ ਇਹੀ ਬਣਾ ਲੈਂਦੇ ਹਾਂ, ਹੋਰ ਨਹੀਂ ਕੁਛ ਖਾਂਦੇ। ਲਓ ਜੀ, ਬ੍ਰੈਡ ਪੀਜ਼ਾ ਤਾਂ ਬਹੁਤ ਸੋਹਣੀ ਰੈਡੀ ਹੋ ਗਈ। ਤੇ ਚਿੱਲੀ ਫਲੈਕਸ ਤਾਂ ਹੈ ਨਹੀਂ, ਮੈਂ ਕਿਹਾ ਥੋੜ੍ਹੀ ਜਿਹੀ ਚੱਲ ਕਾਲੀ ਮਿਰਚੀ ਪਾ ਲੈਂਦੇ ਹਾਂ ਆਪਾਂ, ਹਲਕੀ ਹਲਕੀ ਜਿਹੀ ਟੇਸਟ ਵਾਸਤੇ।
ਤੇ ਚਲੋ ਜੀ, ਹੁਣ ਦੇਖਦੇ ਹਾਂ ਨਾਲ ਨਾਲ। ਵੈਸੇ ਮੈਂ ਇੱਧਰ ਆਪਣਾ ਬ੍ਰੈਡ ਦੇ ਉੱਪਰ ਮਲਾਈ ਲਗਾ ਕੇ ਜੈਮ ਵਾਲੀ ਵੀ ਤਿਆਰ ਰੱਖੀ ਹੋਈ ਹੈ, ਜੇ ਉਹ ਵਾਲੀ ਪਸੰਦ ਨਾ ਆਈ ਤੇ ਬ੍ਰੈਡ ਜੈਮ ਖਾ ਲਾਂਗੇ ਫਿਰ। ਤੇ ਨਾਲੇ ਆਪਣਾ ਡੋਸੇ ਵਾਲੇ ਤਵਾ ਵੀ ਯੂਜ਼ 'ਚ ਆਏਗਾ, ਫਸਟ ਟਾਈਮ ਯੂਜ਼ 'ਚ ਆ ਰਿਹਾ ਇਹ। ਚਲੋ ਜੀ, ਉਹ ਤਾਂ ਆਪਣੇ ਪਾਸ ਹੋ ਗਏ ਤੇ ਹੁਣ ਮੈਂ ਲੱਗੀ ਹਾਂ ਓਨੀਅਨ ਵਾਲਾ ਬਣਾਉਣ। ਕੋਰਨ ਵਾਲੇ ਤਾਂ ਵਧੀਆ ਬਣ ਗਏ, ਟੇਸਟੀ। ਹੁਣ ਨਾਲ ਨਾਲ ਮੇਰਾ ਜੈਮ ਵਾਲਾ ਵੀ ਰੈਡੀ ਹੈ। ਪਲੇਟ ਲਿਆ ਦੇ।